ਗੋਲੀਆਂ, ਗੋਲੀਆਂ, ਗੋਲੀਆਂ! ਜੰਡਿਆਲਾ ਗੁਰੂ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਤੇ ਚੱਲੀਆਂ ਤਾੜ-ਤਾੜ ਗੋਲੀਆਂ। ਦੱਸਿਆ ਜਾ ਰਿਹਾ ਹੈ ਇੱਕ ਮਹਿਲਾ ਸਰਪੰਚ ਦੇ ਪਤੀ ਦੇ ਉੱਤੇ ਬਾਈਕ ਦੇ ਉੱਤੇ ਆਏ ਹਮਲਾਵਰਾਂ ਨੇ ਸ਼ਰੇਆਮ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਨਾਲ ਸਨਸਨੀ ਫੈਲ ਗਈ। ਸਾਰੇ ਬਾਜ਼ਾਰ ਚੱਲੀਆਂ ਗੋਲੀਆਂ, ਥਾਂ ਥਾਂ ਗੋਲੀਆਂ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ। ਕਿ ਆਖਰਕਾਰ ਇਹ ਹਮਲਾ ਕਿਉਂ ਹੋਇਆ, ਵੱਡਾ ਸਵਾਲ ਬਣਿਆ ਹੋਇਆ। ਦੇਖ ਸਕਦੇ ਹੋ ਇਹ ਤਸਵੀਰਾਂ, ਕਿਵੇਂ ਚੱਲੀਆਂ ਗੋਲੀਆਂ, ਗੋਲੀਆਂ, ਗੋਲੀਆਂ। ਫਿਲਹਾਲ ਜ਼ਖਮੀ ਹਾਲਤ ਦੇ ਵਿੱਚ ਸਰਪੰਚ ਦੇ ਪਤੀ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਪੂਰੇ ਮਸਲੇ 'ਚ ਪੁਲਿਸ ਦਾ ਕੀ ਕਹਿਣਾ, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਦੁਕਾਨ ਵਾਲੇ ਦੀ ਕਰਨੀ ਹੈ।
ਜਿਹੜਾ ਹੈ ਅਣਪਛਾਤਿਆਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਕੀ ਕਹਿਣਾ ਤੁਹਾਡਾ?
ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤਿੰਮੋਵਾਲ ਦੇ, ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਮਤਲਬ ਗੋਲੀਆਂ ਚਲਾਈਆਂ। ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਜਿੱਥੇ ਉਹਨਾਂ ਦਾ ਟ੍ਰੀਟਮੈਂਟ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਤੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ, ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ, ਕਿੰਨੀਆਂ ਉਹਨਾਂ ਦੇ ਲੱਗੀਆਂ, ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ। ਅਸੀਂ ਜਾ ਰਹੇ ਹਾਂ ਹਸਪੀਟਲ।
ਦੱਸਿਆ ਜਾ ਰਿਹਾ ਜੀ ਤਿੰਨ ਗੋਲੀਆਂ ਜਿਹੜੀਆਂ ਵਾ ਉਹਨਾਂ ਦੇ ਲੱਗੀਆਂ, ਦੋ ਪਿੱਠ ਤੇ ਇੱਕ ਲੱਤ ਤੇ ਲੱਗੀ ਹੈ।
ਕੀ ਰੰ
ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ, ਕਿਸੇ ਨੂੰ ਵੀ ਨਹੀਂ ਕਲੀਅਰ ਹੈਗਾ।
ਕਥਿਤ ਦੋਸ਼ੀ ਕਿੰਨੇ ਪਾਏ ਗਏ ਨੇ?
ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ। ਹਾਂਜੀ, ਇਹ ਕਲੀਅਰ ਕਰ ਰਹੇ ਹਾਂ ਜੀ, ਸਾਰਾ
ਕਿਹੜੀ ਸਾਈਡ ਤੋਂ ਆ ਰਹੇ ਸੀ ਪਤਾ ਚੱਲਿਆ? ਕੈਮਰਾ ਫੁਟੇਜ ਕੋਈ ਮਿਲਦੀ ਇਸ ਚੀਜ਼ ਦੀ?
ਕਰ ਰਹੇ ਹਾਂ ਜੀ, ਅਜੇ ਸਪੌਟ ਤੇ ਖੜੇ ਹਾਂ, ਇਹ ਸਾਰਾ ਕਰ ਰਹੇ ਹਾਂ।
ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ।
ਨਹੀਂ, ਐਸਾ ਕੁਛ ਨਹੀਂ ਸਾਨੂੰ ਪਤਾ ਹੈਗਾ ਇਹਦੇ ਬਾਰੇ।
ਕੀ ਕੋਈ ਰੰਜਿਸ਼ ਦਾ ਕੋਈ?
ਮੈਂ ਦੱਸਿਆ ਜੀ, ਅਜੇ ਤੇ ਸਪੌਟ ਤੇ ਖੜੇ ਹਾਂ, ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀਆਂ, ਉਹ ਸਾਰਾ ਕਰ ਰਹੇ ਹਾਂ, ਸਾਰੀ ਚੈੱਕ ਕਰ ਰਹੇ ਹਾਂ, ਸਾਰੀ ਚੈੱਕ ਕਰ
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਕੀ ਕਹਿਣਾ ਤੁਹਾਡਾ?
ਰਹੇ ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਇੱਥੇ ਖੜੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ ਆਏਗੀ, ਕੋਈ ਇਸ਼ੂ ਨਹੀਂ। ਠੀਕ ਹੈ।
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕਸ਼ਮੀਰ ਸਿੰਘ ਜੀ, ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ?
ਸੁਖਦੇਵ ਸਿੰਘ ਮੇਰਾ ਪੋਤਰਾ ਲੱਗਦਾ ਜੀ।
ਕੀ ਗੱਲ ਹੋਈ ਆ ਜੀ?
ਗੱਲ ਦਾ ਪਤਾ ਨਹੀਂ ਕੋਈ ਵੀ, ਉੱਧਰੋਂ ਆਇਆ ਪਿੰਡ ਵੱਲੋਂ, ਉਹ ਮੱਖਣ ਮੰਡੀ ਵੱਲ ਲਾਗੇ ਪਿੰਡ ਵਾ, ਉੱਧਰੋਂ ਆਇਆ ਤੇ ਇਕੱਲਾ ਆਇਆ ਮੋਟਰਸਾਈਕਲ ਦੇ ਉੱਤੇ, ਤੇ ਉੱਧਰੋਂ ਖੱਖਾਂ ਵਾਲੇ ਰਾਹ ਤੋਂ ਆਏ ਆ ਤਿੰਨ ਜਣੇ ਆ, ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਇਹੋ ਦੋ ਦੋ ਹੱਥਾਂ ਦੇ ਵਿੱਚ ਆ।
ਕੀ ਪਛਾਣ ਹੋ ਪਈ ਕੌਣ ਅਮ, ਹੈਗੇ ਸੀ ਉਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਪਛਾਣ ਤੇ ਹੁਣ ਫੇਰ ਉਹਨੂੰ ਮੁੰਡੇ ਨੂੰ ਪਤਾ ਵੀ ਕੌਣ ਆ ਕੌਣ ਨਹੀਂ, ਜਾਂ ਫਿਰ ਲਾਗੇ ਬੰਨੇ ਮਾੜੇ ਮੋਟੇ ਹੋਣਗੇ, ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫਿਰ ਪਤਾ ਲੱਗੂਗਾ।
ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ?
ਨਹੀਂ, ਸਾਡੇ ਸਾਹਮਣੇ ਨਹੀਂ ਆਈ। ਪੁਲਿਸ ਆਈ ਸੀ, ਦੋ ਤਿੰਨ ਬੰਦੇ ਆਏ ਪੁਲਿਸ ਦੇ, ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ।
ਹੂੰ। ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ?
ਨਹੀਂ, ਪੁਲਿਸ ਵੱਲੋਂ ਅਸੀਂ ਨਹੀਂ ਕੋਈ ਗੱਲਬਾਤ ਸੁਣੀ। ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ, ਸਾਰਾ ਪਿੰਡ ਹੀ ਇਕੱਠਾ ਹੋਇਆ ਹੁੰਦਾ, ਜਿੱਦਾਂ ਵੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਇੱਦਾਂ।
ਕਿੰਨੀਆਂ ਗੋਲੀਆਂ ਲੱਗੀਆਂ ਵਾ ਤੁਹਾਡੇ ਬੱਚੇ ਦੇ?
ਗੋਲੀ ਬੱਚੇ ਦੇ ਦੋ ਗੋਲੀਆਂ ਖਣੀ ਤਿੰਨ ਲੱਗੀਆਂ।
ਕਿੱਥੇ ਲੱਗੀਆਂ ਗੋਲੀਆਂ?
ਇੱਥੇ ਲੱਗੀਆਂ, ਇੱਕ ਵੱਖੀ ਆਂਦੇ ਨਿਕਲ ਗਈ ਆ ਤੇ ਇੱਕ ਇੱਥੇ ਆ ਆ ਟੂਈ ਤੇ ਲੱਗੀ ਇੱਥੇ। ਐਂ ਪਿੱਛਾ ਜੋ ਦੇਤਾ ਨਾ ਉਹਨੇ, ਮੋਟਰਸਾਈਕਲ ਆਇਆ ਰੋ ਗਲੀ ਆ ਕਲਾ।
ਕੋਈ ਪੁਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ?
ਨਹੀਂ ਵੀ ਸਰਪੰਚੀ ਦੇ ਕਾਰਨ ਹੀ ਕਿਸੇ ਚੱਲੀਆਂ ਗਈਆਂ।
ਸਰਪੰਚੀ ਦਾ ਕਰਕੇ ਚਲਾਈਆਂ ਗਈਆਂ?
ਹਾਂ।
ਉਹ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣ ਹੈਗਾ ਸੀ।
ਨਹੀਂ, ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ।
ਪੈਸਿਆਂ ਦਾ ਕੋਈ ਲੈਣ ਦੇਣ ਨਹੀਂ।
ਨਾ, ਕੋਈ ਪੈਸਿਆਂ ਦਾ ਨੀ ਲੈਣ ਦੇਣ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ?
ਮੈਂ ਨਹੀਂ ਉਹਨਾਂ ਦੀ ਗੱਲ ਸੁਣੀ ਉੱਦਾਂ ਮੈਂ ਵੀ ਮੁੜ ਕੇ ਆ ਹੀ ਗਿਆ ਸੀ ਜਦੋਂ ਮੁਲਕ ਜਿੱਦਾਂ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ, ਇੱਦਾਂ ਮੇਲਾ ਲੱਗ ਗਿਆ ਇੱਕ ਮਿੰਟ 'ਚ।
ਹੁਣ ਸੁਖਦੇਵ ਸਿੰਘ ਇਸ ਵਕਤ ਕਿੱਥੇ ਹੈਗਾ?
ਹਸਪਤਾਲ ਆ ਜੀ।
ਇਲਾਜ ਚੱਲਦਾ ਪਿਆ ਉਹਦਾ?
ਹਾਂ, ਇਲਾਜ ਚੱਲਦਾ ਪਿਆ।
ਖਤਰੇ ਤੋਂ ਬਾਹਰ ਆ?
ਖਤ ਹੈਂ ਖਤਰੇ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ। ਗੋਲੀਆਂ ਆਂਦੇ ਆ ਉਹ ਫੋਨ ਕਰਨ ਡੇ ਆਂਦੇ ਕੱਢ ਦਿੱਤੀਆਂ, ਬਚਾਅ ਹੋ ਗਿਆ।
ਬਚਾਅ ਹੋ ਗਿਆ।
ਹਾਂ।
ਠੀਕ ਹੈ ਜੀ।
ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ ਸੀ, ਗੋਲੀਆਂ ਚੱਲਣ ਡਈਆਂ ਸੀ ਇੱਥੇ, ਗੋਲੀ ਚੱਲੀ ਆ।
ਕਿੰਨੇ ਲੋਕ ਸੀ ਜਿੰਨਾ ਇਹ ਹਮਲਾਵਰ?
ਤਿੰਨ ਲੋਕ ਦੱਸਦੇ ਆ।
ਸੁਖਦੇਵ ਸਿੰਘ ਕਿੱਥੇ ਬੈਠਾ ਹੋਇਆ ਸੀ?
ਸੁਖਦੇਵ ਸਿੰਘ ਇੱਧਰੋਂ ਆਉਣ ਡਿਆ ਸੜਕ ਤੋਂ ਇਕਲ ਗੱਡੇ ਵਾਲੇ ਬੰਨੇ, ਉਹ ਮਗਰ ਲੱਗੇ ਆਉਣ ਡਿਆ।
ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਖਿਆਲ ਬਾਰਾਂ ਕੁ ਵਜੇ ਦੀ ਗੱਲ ਆ।
ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਕੋਈ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਗੋਲੀ?
ਤਿੰਨ ਬੰਦੇ
ਮੂੰਹ ਵਲੇਟੇ ਕਿ ਨਹੀਂ?
ਮੂੰਹ ਲਪੇਟੇ।
ਸੁਖਦੇਵ ਸਿੰਘ ਹੁਣ ਕਿੱਥੇ ਨੇ ਇਸ ਟਾਈਮ?
ਹੁਣ ਹਸਪਤਾਲ ਆ।
ਉਹਨਾਂ ਦੇ ਹਾਲਾਤ ਜਿਹੜੇ ਕਿਵੇਂ ਦੇ ਨੇ?
ਹੁਣ ਦੱਸਦੇ ਵੀ ਕੁਛ ਠੀਕ ਆ।
ਇਹ ਤਿੰਨ ਬੰਦੇ ਕਿੱਧਰੋਂ ਆਏ ਸੀ?
ਇਕਲ ਗੱਡੇ ਵਾਲੇ ਬੰਨੇ ਆਏ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਪਾਈ ਜੀ?
ਨਹੀਂ, ਪਤਾ ਨਹੀਂ, ਕੋਈ ਕਹਿ ਨਹੀਂ ਸਕਦੇ।
ਕੀ ਮੰਗ ਕਰਦੇ?
ਹੁਣ ਚਲੋ ਇਨਸਾਫ ਮਿਲਣਾ ਚਾਹੀਦਾ ਪਿੰਡ ਨੂੰ।
ਠੀਕ ਹੈ ਜੀ।